ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਵਿੱਚ ਅਸਮਾਨ ਦੇ ਰਾਜਾ ਬਾਜ ਦੀ ਜਾਨ ਬਚਾਉਂਦੇ ਹੋਏ ਬੀਬੀਐਮਬੀ ਅੱਗ ਬੁਝਾਊ ਵਿਭਾਗ ਅਤੇ ਜੰਗਲੀ ਜੀਵ ਸੁਰੱਖਿਆ ਟੀਮ ਨੇ ਸ਼ਾਨਦਾਰ ਮਿਸਾਲ ਕਾਇਮ ਕੀਤੀ। ਲਗਭਗ ਸੱਤਰ ਫੁੱਟ ਉੱਚੇ ਪਿੱਪਲ ਦੇ ਦਰਖਤ ਤੇ ਇੱਕ ਬਾਜ ਖਤਰਨਾਕ ਚਾਈਨਾ ਡੋਰ ਦੀ ਲਪੇਟ ਵਿੱਚ ਆ ਗਿਆ, ਜਿਸ ਦੇ ਖੰਭ ਡੋਰ ਵਿੱਚ ਉਲਝਣ ਕਾਰਨ ਬਾਜ ਉੱਡਣ ਵਿੱਚ ਅਸਮਰਥ ਹੋ ਗਿਆ ਅਤੇ ਉਸ ਦੀ ਜਾਨ ਨੂੰ ਭਾਰੀ ਖਤਰਾ ਬਣ ਗਿਆ। ਸੂਚਨਾ ਮਿਲਦੇ ਹੀ ਅੱਗ ਬੁਝਾਊ ਵਿਭਾਗ ਦੇ ਲੀਡਿੰਗ ਫਾਇਰਮੈਨ ਮਨਦੀਪ ਕੁਮਾਰ ਦੀ ਅਗਵਾਈ ਹੇਠ ਅਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਦੇ ਸੰਜੀਵ ਕੁਮਾਰ ਮੌਕੇ ਤੇ ਪਹੁੰਚੇ। ਹਾਈਡ੍ਰੋਲਿਕ ਪੌੜੀ ਅਤੇ ਖਾਸ ਸਾਜ਼ੋ ਸਮਾਨ ਦੀ ਮਦਦ ਨਾਲ ਲਗਭਗ ਡੇਢ ਘੰਟੇ ਦੀ ਸਖਤ ਮੁਸ਼ੱਕਤ ਤੋਂ ਬਾਅਦ ਬਾਜ ਨੂੰ ਸੁਰੱਖਿਅਤ ਬਚਾ ਲਿਆ ਗਿਆ। ਚਾਈਨਾ ਡੋਰ ਤੋਂ ਮੁਕਤ ਕਰਵਾ ਕੇ ਬਾਜ ਨੂੰ ਪਾਣੀ ਪਿਲਾਇਆ ਗਿਆ ਅਤੇ ਸਿਹਤ ਜਾਂਚ ਤੋਂ ਬਾਅਦ ਉਸ ਨੂੰ ਮੁੜ ਅਸਮਾਨ ਵਿੱਚ ਛੱਡਿਆ ਜਾਏਗਾ। ਵਿਭਾਗ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਚਾਈਨਾ ਡੋਰ ਦੀ ਵਰਤੋਂ ਨਾ ਕਰੋ, ਕਿਉਂਕਿ ਇਹ ਪੰਛੀਆਂ ਅਤੇ ਇਨਸਾਨਾਂ ਦੋਵਾਂ ਲਈ ਹੀ ਜਾਨਲੇਵਾ ਹੈ। ਰੈਸਕਿਊ ਟੀਮ ਦੀ ਹਿੰਮਤ ਅਤੇ ਲੋਕਾਂ ਦੇ ਸਹਿਯੋਗ ਨਾਲ ਅੱਜ ਇੱਕ ਬੇਜ਼ੁਬਾਨ ਦੀ ਜ਼ਿੰਦਗੀ ਬਚਾਈ ਗਈ। ਤੁਹਾਨੂੰ ਵੀ ਅਪੀਲ ਕੀਤੀ ਜਾਂਦੀ ਹੈ, ਜੇਕਰ ਤੁਹਾਡੇ ਆਲੇ ਦੁਆਲੇ ਕੋਈ ਚਾਈਨਾ ਡੋਰ ਵੇਚਦਾ ਜਾਂ ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰਦਾ ਹੈ ਤੇ ਉਸ ਦੀ ਜਾਣਕਾਰੀ ਤੁਰੰਤ ਪ੍ਰਸ਼ਾਸਨ ਨੂੰ ਦਿੱਤੀ ਜਾਵੇ ਤਾਂ ਕਿ ਕਿਸੇ ਦੀ ਜਾਨ ਨੂੰ ਬਚਾਇਆ ਜਾ ਸਕੇ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਖਬਰ ਪ੍ਰਸ਼ਾਸਨ ਤੱਕ ਪਹੁੰਚ ਸਕੇ ਅਤੇ ਚਾਈਨਾ ਡੋਰ ਦੀ ਵਿਕਰੀ ਤੇ ਪੂਰਨ ਤੌਰ ਤੇ ਪਾਬੰਦੀ ਲੱਗ ਸਕੇ। ਨੰਗਲ ਤੋਂ ਸਾਥੀ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਨਾਮ ਕੀ ਆ?
ਗੁਰਚਰਨ ਸਿੰਘ ਜੀ।
ਗੁਰਚਰਨ, ਦੱਸੋ ਕਿੱਦਾਂ ਪਤਾ ਲੱਗਿਆ, ਕੀ ਜਾਣਕਾਰੀ?
ਬੱਚਿਆਂ ਨੇ ਦੇਖਿਆ ਜੀ ਬਾਜ ਦਾ ਬੱਚਾ ਫਸਿਆ ਹੋਇਆ ਤੇ ਅਸੀਂ ਫਿਰ ਜਾ ਕੇ ਪਹਿਲਾਂ ਮੈਂ ਜੰਗਲਾਤ ਮਹਿਕਮੇ ਗਿਆ, ਉੱਥੇ ਕਹਿੰਦੇ ਨਹੀਂ, ਤੁਸੀਂ ਫਾਇਰ ਦੇ ਜਾਓ।
ਹਾਂ। ਹਾਂ।
ਤੇ ਫਾਇਰ ਨੇ ਸਾਡੀ ਬਹੁਤ ਪੂਰੀ ਹੈਲਪ ਕੀਤੀ ਹੈ, ਸਾਰਾ ਇਕੱਠਾ ਸਾਫ਼ ਹੋ ਗਏ, ਇਹਦੀ ਜਾਨ ਬਚਾਈ ਗਈ ਹੈ।
ਹਾਂ। ਚਲੋ ਠੀਕ ਹੈ। ਕਾਫੀ ਮਿਹਨਤ ਨਾਲ ਆਖਰ ਤੁਸੀਂ ਬਾਜ ਕਰਤਾ, ਕਿੱਦਾਂ ਪਤਾ ਲੱਗਾ ਸੀਗਾ, ਕਿਨ ਜਾਣਕਾਰੀ ਦਿੱਤੀ ਸੀ, ਆਖਰ ਦੱਸੋ ਪੂਰੀ ਜਾਣਕਾਰੀ।
ਇੱਕ ਮਿੰਟ ਜੀ।
ਅ, ਬਾਜ ਦੀ ਸਾਨੂੰ ਸੂਚਨਾ ਮਿਲੀ ਸੀ ਜੀ, ਫਾਇਰ ਸਟੇਸ਼ਨ ਤੇ ਆ ਕੇ ਸਰਦਾਰ ਜੀ ਨੇ ਸਾਨੂੰ
ਹੂੰ।
ਗੁਰਚਰਨ ਸਿੰਘ, ਗੁਰਚਰਨ।
ਮੈਸੇਜ ਦਿੱਤਾ ਤਾ ਜੀ, ਗੁਰਚਰਨ ਸਿੰਘ ਜੀ, ਗੁਰਚਰਨ ਸਿੰਘ ਜੀ ਨੇ ਇਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਕਰਕੇ ਪੇੜ ਦੇ ਉੱਪਰ ਬਹੁਤ ਹਾਈਟ ਤੇ ਜਿਹੜਾ ਇੱਕ ਬਾਜ ਫਸਿਆ ਹੋਇਆ, ਅ, ਚਾਈਨਾ ਡੋਰ ਸੀ ਜਾਂ ਜੋ ਵੀ ਪਤੰਗਾਂ ਦੀ ਡੋਰ ਹੁੰਦੀ ਉਹਦੇ ਵਿੱਚ।
ਹਾਂ। ਹਾਂ। ਹਾਂ।
ਤੇ ਅਸੀਂ ਆ ਕੇ ਜਦੋਂ ਦੇਖਿਆ ਤੇ ਬਹੁਤ ਹੀ ਹਾਈਟ ਤੇ ਸੀਗਾ। ਜੰਗਲਾਤ ਮਹਿਕਮੇ ਨੂੰ ਸੂਚਨਾ ਦਿੱਤੀ, ਨਾਲ ਜੰਗਲਾਤ ਮਹਿਕਮੇ ਤੋਂ ਅਮਰਿਤ ਜੀ ਨੇ ਅ, ਨਾਲ ਆਪਣੇ ਅ, ਭੇਜੇ ਨੇ
ਹਾਂ।
ਸੰਜੀਵ।
ਸੰਜੀਵ ਜੀ, ਹਾਂਜੀ ਹਾਂ, ਨਾਲ ਡੇਲੀ ਵੇਜ EMPLOYEE ਸਾਡੇ ਬੀਬੀਐਮਬੀ ਦੇ, ਅ, ਉਹ ਉਹਨਾਂ ਨੂੰ ਉਹ ਵੀ ਮੌਕੇ ਤੇ ਆ ਗਏ ਸੀਗੇ। ਉਹਨਾਂ ਨੇ ਵੀ ਆ ਕੇ ਨਾਲ ਸਾਡੇ ਮਦਦ ਕਰਾਈ। ਅਸੀਂ ਸੀੜ੍ਹੀ ਲਗਾ ਕੇ ਜਿਹੜਾ ਕੀ ਹੈ ਉੱਪਰ ਪਹੁੰਚ ਕੇ ਕੁਛ ਅ, ਆਪਣੇ ਜਿਹੜੇ ਕਰਮਚਾਰੀ ਹੈ ਉਹਨਾਂ ਨੇ, ਕੀ ਨਾਂ ਜੀ ਆਪਣਾ?
ਨਾਮ ਬੋਲੋ।
ਗੰਗਾ ਪ੍ਰਸਾਦ। ਗੰਗਾ ਪ੍ਰਸਾਦ ਜੀ, ਗੰਗਾ ਪ੍ਰਸਾਦ ਜੀ, ਇਹਨਾਂ ਨੇ ਉੱਪਰ ਜਾ ਕੇ ਜਿਹੜਾ ਇਹ ਪੇੜ ਨੂੰ ਆਪਾਂ ਥੋੜ੍ਹਾ ਜਿਹਾ ਤੋੜਿਆ, ਟਾਹਣੀ ਜਿਸ ਟਾਹਣੀ ਦੇ ਵਿੱਚ ਹਾਈਟ 'ਚੋਂ ਫਸਿਆ ਹੋਇਆ ਸੀ, ਤੇ ਬਾਅਦ 'ਚ ਉਹਨੂੰ ਜਿਹੜਾ ਇਹ ਉਹਦੀ ਡੋਰ ਕਲੀਅਰ ਕਰਕੇ ਉਹਦੇ ਪੈਰਾਂ 'ਚ ਜਿਹੜੀ ਡੋਰ ਫਸੀ ਸੀ ਪੰਖਾਂ ਦੇ ਵਿੱਚ, ਤੇ ਉਸ ਤੋਂ ਬਾਅਦ ਉਹਨੂੰ ਆਪਾਂ ਤੁਹਾਡੇ ਸਾਹਮਣੇ ਰਿਲੀਜ਼ ਕਰ ਦਿੱਤਾ ਜੀ।
ਓਕੇ।
ਬਹੁਤ ਵਧੀਆ ਰੈਸਕਿਊ ਆਪਰੇਸ਼ਨ ਹੋ ਗਿਆ।